ਤੋਂ। ਇਹ ਨਫ਼ਰਤ ਹੋਰ ਸੀ ਬਾਬਾ ਜੀ, ਨਫ਼ਰਤ ਤਾਂ ਇਹ ਬਹਾਨਾ ਬਣਾਇਆ ਇਹਨਾਂ ਨੇ ਵੀ ਸੰਤਾਂ ਤੇ ਜਾਂ ਇਹ ਆਹ ਗੱਲ ਪ੍ਰਚਾਰ ਕਰਦੇ ਸੀ, ਇਹ ਨਫ਼ਰਤ ਕੋਈ ਹੋਰ ਨਿਕਲੀ ਸੀ। ਕਹਿੰਦਾ ਮੈਂ ਐ ਜਾ ਰਿਹਾ ਬਾਜ਼ਾਰ ਵਿੱਚ ਦੀ ਤੇ ਇਧਰਲੇ ਪਾਸੇ ਵਾਲਾ ਦੁਕਾਨਦਾਰ, ਹੁਣ ਦੋ ਗੱਲਾਂ ਇਹਦੇ 'ਚ, ਇਹਦੇ ਇਧਰਲੇ ਪਾਸੇ ਵਾਲਾ ਦੁਕਾਨਦਾਰ ਦੂਜੇ ਵੱਲ ਨੂੰ ਸਿਗਰਟਾਂ ਦੀ ਇੱਕ ਡੱਬੀ ਸੁੱਟਦਾ, ਕਹਿੰਦਾ ਯੇ ਲੋ ਭਿੰਡਰਾਂ ਵਾਲਾ ਮਾਰਕਾ। ਵੀ ਉਹ ਤਾਂ ਕਹਿੰਦਾ ਸੀ ਸਿਗਰਟਾਂ ਬੀੜੀਆਂ ਅਸੀਂ ਬੰਦ ਕਰਾਉਣੀਆਂ ਅੰਮ੍ਰਿਤਸਰ ਤੋਂ, ਤੇ ਕਿੱਡੀ ਮਾੜੀ ਗੱਲ ਕਹਿੰਦਾ ਸੀ ਉਹ ਵੀ ਸਿਗਰਟਾਂ ਬੀੜੀਆਂ ਬੰਦ ਕਰਾਉਣੀਆਂ। ਤੇ ਤੁਸੀਂ ਕੀ ਕਰ ਆ ਆ ਜਿਹੜੀ ਬੀਬੀ ਇਹਨਾਂ ਦੀ ਇੱਥੇ ਅੰਮ੍ਰਿਤਸਰ ਵਾਲੀ, ਨਾ ਕਿਸੇ ਦਾ ਕੀ ਲੈਣਾ ਹੁੰਦਾ, ਜਿੱਤੀ ਵੀ ਹੈ ਕਈ ਵਾਰੀ ਉਹ, ਉਹਨੇ ਬਾਬਾ ਜੀ ਜਦੋਂ ਦਰਬਾਰ ਸਾਹਿਬ ਜਾਂ ਅੰਮ੍ਰਿਤਸਰ ਪਵਿੱਤਰ ਸ਼ਹਿਰ ਦਾ ਐਲਾਨ ਹੋਇਆ ਨਾ, ਬਾਬਾ ਜੀ ਨੇ ਕਿਹਾ, ਸੰਤ ਜਰਨੈਲ ਸਿੰਘ ਨੇ ਧਰਮ ਯੁੱਧ ਮੋਰਚੇ ਦੇ ਮੰਗ ਸੀ ਇੱਕ ਵੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਐਲਾਨ ਕਰੋ ਤੁਸੀਂ, ਤੇ ਉਹਨੇ ਡਾਂਗਾਂ ਦੇ ਨਾਲ ਸਿਗਰਟਾਂ ਦੀਆਂ ਡੱਬੀਆਂ ਬੰਨ੍ਹ ਕੇ ਮਾਰਚ ਕੱਢਿਆ, ਬੀੜੀ ਸਿਗਰਟ ਪੀਏਂਗੇ ਸ਼ਾਨ ਸੇ ਜੀਏਂਗੇ। ਵਾਹ, ਕੈਸੀ ਗੱਲ ਹੈ, ਕੈਸੇ ਕਮਾਲ ਦੇ ਬੰਦੇ ਹੋਣਗੇ, ਕਿਹੜੀ ਨਫ਼ਰਤ ਜਿਉ ਰਹੇ ਹੋਣਗੇ। ਇਹ ਨਫ਼ਰਤ ਸੀ ਜਿਹੜੀ ਸਾਰੀ ਨਿਕਲੀ। ਭਾਈ ਗਜਿੰਦਰ ਸਿੰਘ ਦੀ ਕਵਿਤਾ ਨਾ ਇੱਕ ਨਾ ਉਹਦੀ ਆਪਣੇ ਦੀ ਅਫਜ਼ਲ ਅਹਿਸਨ ਰੰਧਾਵਾ ਦੀ, ਅੱਜ ਤਪਦੀ ਭੱਠੀ ਬਣ ਗਿਆ ਮੇਰੇ ਮੇਰਾ ਸਗਲੇ ਵਾਲਾ ਪੈਰ, ਅੱਜ ਜ਼ਾਲਮਾਂ ਕੱਢ ਵਿਖਾਲਿਆ ਹਾਏ ਪੰਜ ਸਦੀਆਂ ਦਾ ਵੈਰ। ਇਹ ਉਹ ਸੀ ਜਿਹੜਾ ਮਨ ਚ ਇਹਨਾਂ ਦੇ ਚੱਲ ਰਿਹਾ ਸੀ, ਕਿਸੇ ਤਰੀਕੇ ਕੱਢਣਾ ਸੀ, ਰੜਕਦੇ ਸੀ ਸਿੱਖ ਕਿਸੇ ਤਰੀਕੇ ਅੱਖਾਂ 'ਚ, ਤਾਂ ਬਹਾਨਾ ਬਣਾਇਆ। ਮਸਲਾ ਇਹ ਹੈ ਵੀ ਸਾਨੂੰ ਫਰਕ ਨਹੀਂ ਪੈਂਦਾ ਇਸ ਗੱਲ ਨਾਲ। ਆ ਜਾਣ, ਚੜ੍ਹ ਕੇ ਆ ਗਏ ਤਾਂ ਫਿਰ ਕੀ ਹੋ ਗਿਆ, ਫੇਰ ਆ ਜਾਣ, ਪਹਿਲਾਂ ਕਿਹੜਾ ਕੋਈ ਆਇਆ ਨਹੀਂ। ਜੇ ਹੁਣ ਇਹ ਆ ਗਏ ਸਿੰਘਾਂ ਨੇ ਉਵੇਂ ਜਿਵੇਂ ਸੰਤ ਕਹਿੰਦੇ ਸੀ ਵੀ ਟਰੱਕ ਭਰ ਭਰ ਭੇਜੂਗਾ, ਭੇਜੇ। ਉਹ ਅਗਲਿਆਂ ਦਾ ਇਤਿਹਾਸ ਆ ਭਾਈ, ਜਿਹੜਾ ਕੋਈ ਪੜ੍ਹਾਈ ਜਾਂਦੇ ਪੜ੍ਹਾਈ ਜਾਣ, ਸਾਡੇ ਵਾਲੇ ਤਾਂ ਸਾਦਾ ਪੜ੍ਹਨ ਨਾ ਵੀ ਅਸੀਂ ਭਾਈ ਪੈਂਹਠਾਂ ਸਿੱਖਾਂ ਨੇ ਜਾਂ ਸਵਾ ਡੇਢ ਸੌ ਸਿੱਖਾਂ ਨੇ ਉਹਨਾਂ ਨੇ ਕੀ ਉੱਥੇ ਭਾਈ ਵਰਤਾਰਾ ਵਰਤਾਇਆ, ਬਾਬੇ ਸ਼ਬੇਗ ਸਿੰਘ ਹੋਰਾਂ ਨੇ ਕੀ ਕੀਤਾ ਹਨਾ, ਭਾਈ ਅਮਰੀਕ ਸਿੰਘ ਹੋਰਾਂ ਨੇ, ਭਾਈ ਮੋਹਰ ਸਿੰਘ ਸੀ ਉਹ ਜਿਹਦੀਆਂ ਭੁਜੰਗਣਾਂ ਸੀ, ਬੀਬੀ ਸਤਨਾਮ ਕੌਰ ਤੇ ਵਾਹਿਗੁਰੂ ਕੌਰ, ਦੋਵਾਂ ਦਾ ਨਾਂ ਇਹੀ ਸੀਗਾ, ਤੇ ਟੈਂਕ ਰੋਕਿਆ ਜਿਨ੍ਹਾਂ ਨੇ ਉੱਥੇ, ਜਾਂ ਜਿਹੜੇ ਸਿੰਘ ਨੇ ਬਰਛਾ ਬਰਛਾ ਲੈ ਕੇ ਮੂਹਰੇ ਖੜ ਗਿਆ ਉਹ ਬਾਬਾ ਦੀਪ ਸਿੰਘ ਵਾਲੇ ਸਥਾਨ ਤੇ ਟੈਂਕ ਰੋਕਿਆ, ਤੇ ਜਾਂ ਉੱਥੇ ਸ਼ਹੀਦਾਂ ਸਿੰਘਾਂ ਦਾ ਵਰਤਾਰਾ ਵੀ ਹੋਇਆ ਵੀ ਟੈਂਕ ਉਦੋਂ ਗਾਂਹ ਤੁਰਿਆ ਹੀ ਨਹੀਂ, ਉਹ ਕਹਿੰਦੇ ਪਰਕਰਮਾ ਹੀ ਬਹਿ ਗਈ। ਇਹ ਕੈਸੇ, ਇਹ ਸਾਡਾ ਇਤਿਹਾਸ ਹੈ ਭਾਈ, ਅਸੀਂ ਇਹ ਪੜ੍ਹਨਾ। ਉਹਨਾਂ ਨੇ ਟੈਂਕ ਦੇ ਗੋਲੇ ਕਿੱਥੇ ਮਾਰੇ ਤੇ ਉਹਨਾਂ ਨੇ ਟੈਂਕ ਦੇ ਗੋਲੇ ਮਾਰ ਕੇ ਅਕਾਲ ਤਖਤ ਦਾ ਗੁੰਬਦ ਕਿਵੇਂ ਸਿੱਟਿਆ, ਉਹਨਾਂ ਦਾ ਇਤਿਹਾਸ ਹੋ ਸਕਦਾ। ਸਾਡਾ ਇਹ ਹੈ ਵੀ ਸਾਡਿਆਂ ਨੇ ਟੈਂਕਾਂ ਦਾ ਜਵਾਬ ਕਿਵੇਂ ਦਿੱਤਾ ਗਾਉਂ, ਸਾਡਿਆਂ ਨੇ ਉਹਨਾਂ ਦੇ ਮੂੰਹ ਕਿਵੇਂ ਮੋੜੇ।
ਸਹੀ ਹੈ।
ਸਾਡਾ ਮਸਲਾ ਇਹ ਹੈ। ਕਹਿੰਦੇ ਆ ਨਾ ਉਹ ਮੁਖੀ ਜੀ ਦੱਸਦੇ ਹੁੰਦੇ ਆ, ਟਕਸਾਲ ਦੇ ਪੁਰਾਣੇ ਸਿੰਘ ਦੱਸਦੇ ਆ ਵੀ ਸੰਤ ਜਰਨੈਲ ਸਿੰਘ ਜਦੋਂ ਸ਼ਹੀਦ ਹੁੰਦੇ ਆ ਤਾਂ ਉਹ ਨਿਸ਼ਾਨਾਂ ਕੋਲੇ ਆ ਗਏ, ਦੋਵੇਂ ਨਿਸ਼ਾਨਾਂ ਕੋਲੇ, ਤੇ ਕਈ ਕਿਤਾਬਾਂ ਚ ਆਈਆਂ ਇਹ ਚੀਜ਼ਾਂ, ਸ਼ਾਇਦ ਗੁਰਤੇਜ ਸਿੰਘ ਵਾਲੀ ਚ ਹੀ ਆਈ ਹੈ। ਦੋਵਾਂ ਨਿਸ਼ਾਨਾਂ ਕੋਲੇ ਬਾਹਰ ਆ ਗਏ ਮੀਰੀ ਪੀਰੀ ਦੇ ਕੋਲੇ, ਤੇ ਕਹਿੰਦੇ ਵੀ ਸਾਨੂੰ ਨਗਾਰੇ ਵੱਜਦੇ ਸੁਣਦੇ ਸੀ ਕਈ ਸਿੰਘ, ਕਹਿੰਦੇ ਉਸ ਸਮੇਂ ਤੇ ਜਿਹੜੇ ਸਮੇਂ ਤੇ ਬਾਬਾ ਜੀ ਸ਼ਹੀਦ ਹੁੰਦੇ ਆ, ਤੇ ਸ਼ਬਦ ਸੁਣਦੇ ਸੀ, ਸੇਵਕ ਕੀ ਓਟ ਕਹਿਣੀ ਵੀ ਪ੍ਰੀਤ, ਉਹ ਸ਼ਬਦ ਸੁਣ ਰਹੇ ਸੀ, ਕਹਿਣੀ ਤੇ ਕਰਨੀ ਦਾ ਪੂਰਾ ਸੀ, ਸ਼ਬਦ ਸੁਣਨੇ ਹੀ ਸੀ, ਜਿਹੜੀਆਂ ਗੱਲਾਂ ਉਹਨੇ ਕਹੀਆਂ ਉਹਨੇ ਕਰਕੇ ਦਿਖਾਈਆਂ। ਖੁਸ਼ਵੰਤ ਵੀ ਆਪਦੀ ਕਿਤਾਬ 'ਚ ਨਾ ਅਜੀਤ ਕੌਰ ਲਿਖਦੀ ਹੈ, ਅਜੀਤ ਕੌਰ ਕਹਿੰਦੀ ਵੀ ਮੈਂ ਜਦੋਂ ਖੁਸ਼ਵੰਤ ਅੰਮ੍ਰਿਤਸਰ ਜਾ ਕੇ ਮਿਲ ਕੇ ਦੇਖ ਕੇ ਆਇਆ ਨਾ ਸਾਰਾ ਕੁਝ ਕੀ ਹੋਇਆ, ਮੈਂ ਇਹਦੇ ਕੋਲੇ ਗਈ, ਕਹਿੰਦੀ ਸੋਗ ਜੇ ਚ ਬੈਠਾ ਸੀ। ਹਾਲਾਂਕਿ ਖੁਸ਼ਵੰਤ ਦਾ ਕੋਈ ਲੈਣ ਦੇਣ ਨਹੀਂ ਸਿੱਖਾਂ ਨਾਲ, ਉਹਨੇ ਕਦੇ ਕੋਈ ਸਿੱਖਾਂ ਦੇ ਪੱਖ 'ਚ ਕੋਈ ਓਡੀਆਂ ਗੱਲਾਂ ਨਹੀਂ ਲਿਖੀਆਂ, ਹੋਰ ਹੀ ਕੁਝ ਜਿਹਾ ਲਿਖੀ ਗਿਆ ਉਹ। ਸਿੱਖ ਹਿਸਟਰੀ 'ਚ ਵੀ ਵੱਡੀਆਂ ਖਰਾਬੀਆਂ ਕੀਤੀਆਂ ਉਹਨੇ। ਪਰ ਖੁਸ਼ਵੰਤ ਕੋਲੇ ਕਹਿੰਦੀ ਮੈਂ ਜਦੋਂ ਮਿਲਣ ਗਈ ਉਹਨੂੰ ਤੇ ਮੈਂ ਖੁਸ਼ਵੰਤ ਨੂੰ ਪੁੱਛਿਆ ਵੀ, ਕਹਿੰਦਾ ਵੀ ਬਹੁਤ ਨੁਕਸਾਨ ਕਰਤਾ ਇਹਨਾਂ ਨੇ। ਇਹਨੇ ਮੋੜਿਆ ਸੀ ਨਾ ਆਪਦਾ, ਇਹਨੂੰ ਪਦਮ ਸ਼੍ਰੀ ਕੇ ਕਿਹੜਾ ਮਿਲਿਆ ਹੋਇਆ ਸੀ, ਉਹ ਇਹਨੇ ਵਾਪਸ ਕਰਤਾ ਸੀ। ਤੇ ਖੁਸ਼ਵੰਤ ਨੂੰ ਕਹਿੰਦੀ ਵੀ ਉਹ ਮੁੰਡਾ, ਸੰਤ ਜਰਨੈਲ ਸਿੰਘ ਬਾਰੇ ਪੁੱਛਦੀ, ਕਹਿੰਦਾ ਉਹ ਸ਼ਹੀਦ ਹੋ ਗਿਆ। ਕਹਿੰਦੀ, ਖੁਸ਼ਵੰਤ ਸ਼ਹੀਦ ਹੋ ਗਿਆ? ਤੂੰ ਐਂ ਕਦੋਂ ਕਹਿੰਦਾ ਸ਼ਹੀਦ ਹੋ ਗਿਆ, ਵੀ ਆਪਾਂ ਤਾਂ ਉਹਨੂੰ ਚੰਗਾ, ਤੂੰ ਤਾਂ ਉਹਨੂੰ ਚੰਗਾ ਨਹੀਂ ਮੰਨਦਾ ਸੀ ਸੰਤ ਜਰਨੈਲ ਸਿੰਘ ਨੂੰ। ਕਹਿੰਦਾ ਵੀ ਜਿਹੜੇ ਟੈਂਕਾਂ ਤੋਪਾਂ ਮੂਹਰੇ ਹਿੱਕਾਂ ਡਾਹ ਕੇ ਖੜਦੇ ਹੁੰਦੇ ਆ ਨਾ, ਉਹ ਸ਼ਹੀਦ ਹੀ ਹੁੰਦੇ ਹੁੰਦੇ। ਇਹ ਹੁਣ ਇੱਕ ਤਰੀਕੇ ਦਾ ਵਿਰੋਧੀ ਬੰਦਾ ਹੈ ਖੁਸ਼ਵੰਤ ਜਿਹੜਾ ਇਹ ਗੱਲ ਕਹਿ ਰਿਹਾ। ਉਹ- ਉਹਦਾ ਇੱਕ ਡਾਇਲੋਗ ਹੈ ਬੜਾ ਮਸ਼ਹੂਰ, ਆਪਣੇ ਮੁੰਡੇ ਗਾਣਿਆਂ ਗੁਣਿਆਂ ਚ ਪਾਉਂਦੇ ਆ, "He fought like a tiger." ਉਹ ਕਹਿੰਦਾ ਚ- ਅਹ ਬਾਘ ਵਾਂਗੂ ਲੜਿਆ ਸੰਤ ਜਰਨੈਲ ਸਿੰਘ। ਇਹ ਵਰਤਾਰਾ ਹੈ ਬਾਬਾ ਜੀ, ਅਸੀਂ ਤਾਂ ਇਹਨਾਂ ਚੀਜ਼ਾਂ ਤੇ ਮਾਣ ਕਰਨਾ ਹੈ ਵੀ ਅਗਲੇ ਆਏ ਚੜ ਕੇ, ਲੱਖ ਫੌਜ ਲਿਆਏ ਹੁਣ ਦੋ ਲੱਖ, ਪੰਜ ਲੱਖ, ਸਾਨੂੰ ਕੀ ਫਰਕ ਪੈਂਦਾ? ਅਸੀਂ ਉਹਦਾ ਮੁਕਾਬਲਾ ਕਿਵੇਂ ਕੀਤਾ? ਅਸੀਂ ਉੱਥੋਂ ਭੱਜੇ ਆ ਕਿ ਉਹਨਾਂ ਦਾ ਮੁਕਾਬਲਾ ਕੀਤਾ?
ਸਹੀ।
ਤੇ ਇਸੇ ਜਗ੍ਹਾ ਦੇ ਉੱਤੇ ਅਮ, ਕੋਈ ਬਾਬਾ ਗੁਰਬਖਸ਼ ਸਿੰਘ ਨੂੰ ਕਹਿ ਸਕਦਾ ਜੀ ਤੂੰ ਇਹਨੂੰ ਜੰਗ ਦਾ ਮੈਦਾਨ ਕਾਹਤੋਂ ਬਣਾ- ਬਣਾਤਾ, ਅਬਦਾਲੀ ਨਾਲ ਕਾਹਤੋਂ ਲੜਿਆ ਇਸ ਥਾਂ ਤੇ?
ਸਹੀ।
ਜਦੋਂ ਐ ਨੈਰੇਟਿਵ ਹੀ ਖੜਾ ਹੋਣਾ ਹੋਵੇ।
ਇਹ ਵੀ ਇਹ ਵੀ ਇੱਕ।